Dating App ਨੂੰ ਕਿਸੇ ਜਾਣ ਪਛਾਣ ਦੀ ਲੋੜ ਨਹੀਂ ਹੈ। ਵਿਆਹੁਤਾ ਤੋਂ ਲੈ ਕੇ ਬੈਚਲਰ ਤੱਕ ਹਰ ਕੋਈ ਇਸ ਐਪ ਦੀ ਵਰਤੋਂ ਕਰ ਰਿਹਾ ਹੈ। ਭਾਰਤ ਵਿੱਚ ਵੀ ਲੋਕ ਲੱਖਾਂ ਲੋਕ Dating App ਦੀ ਵਰਤੋਂ ਕਰ ਰਹੇ ਨੇ। ਕਈ ਐਪਸ ਕਾਫੀ ਮਸ਼ਹੂਰ ਨੇ ਅਤੇ ਕਈ ਨਵੇਂ ਐਪਸ ਹਨ। ਵਿਵਾਦ ਅਤੇ Dating Apps ਦਾ ਰਿਸ਼ਤਾ ਕੁਝ ਜ਼ਿਆਦਾ ਹੀ ਡੂੰਘਾ ਹੈ। Dating Apps ਨੂੰ ਲੈ ਕੇ ਅਕਸਰ ਖਬਰਾਂ ਆਉਂਦੀਆਂ ਰਹਿੰਦੀਆਂ ਨੇ। ਤੁਹਾਡੇ ਵਿੱਚ ਬਹੁਤ ਸਾਰੇ ਅਜਿਹੇ ਹੋਣਗੇ ਜੋ ਇਹਨਾਂ Dating Apps ਦੀ ਵਰਤੋਂ ਕਰਦੇ ਨੇ, ਪਰ ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਵੇਗੀ ਕਿ ਇਹ Dating Apps data privacy ਦੇ ਮਾਮਲੇ ਵਿੱਚ ਬਿਲਕੁਲ ਵੀ ਸੁਰੱਖਿਅਤ ਨਹੀਂ ਹਨ। ਕੁਝ ਦਿਨ ਪਹਿਲਾਂ ਆਈ ਇੱਕ ਰਿਪੋਰਟ ਵਿੱਚ ਕਿਹਾ ਗਿਆ ਸੀ ਕਿ ਸਾਰੀਆਂ Dating App user ਦਾ ਡਾਟਾ ਵਿਗਿਆਪਨ ਏਜੰਸੀਆਂ ਅਤੇ ਕੰਪਨੀਆਂ ਨੂੰ ਵੇਚਦੀਆਂ ਨੇ। ਇਸ ਦੇ ਬਦਲੇ ਉਹਨਾਂ ਨੂੰ ਮੋਟੀ ਰਕਮ ਮਿਲਦੀ ਹੈ। ਮੋਜ਼ਿਲਾ ਫਾਊਂਡੇਸ਼ਨ ਦੀ ਰਿਪੋਰਟ ਮੁਤਾਬਕ ਪੱਚੀ Dating App ਚੋਂ ਬਾਈ ਆਪਣੀ ਪ੍ਰਾਈਵੇਸੀ ਪਾਲਿਸੀ ਦੀ ਪਾਲਣਾ ਨਹੀਂ ਕਰਦੀਆਂ। ਉਹ ਆਪਣੇ ਯੂਜ਼ਰ ਦੇ ਨਿੱਜੀ ਡਾਟਾ ਨਾਲ ਨਜਿੱਠਦੇ ਹਨ ਅਤੇ ਡਾਟਾ ਨੂੰ ਇਸ਼ਤਿਹਾਰ ਦੇਣ ਵਾਲਿਆਂ ਨੂੰ ਵੇਚਦੇ ਨੇ। ਇਹਨਾਂ ਵਿੱਚੋਂ ਕਈਆਂ ਦਾ ਡਾਟਾ ਲੀਕ ਹੋਣ ਦਾ ਇਤਿਹਾਸ ਰਿਹਾ ਹੈ। ਇਹ ਐਪਸ ਨਿੱਜੀ ਜਾਣਕਾਰੀ ਨੂੰ ਆਪਸ਼ਨਲ ਰੱਖਦੇ ਨੇ, ਪਰ ਬਾਅਦ ਵਿੱਚ ਜਾਣਕਾਰੀ ਪ੍ਰਦਾਨ ਕੀਤੇ ਬਿਨਾਂ ਐਪਸ ਨੂੰ ਵਰਤਣ ਦੀ ਇਜਾਜ਼ਤ ਨਹੀਂ ਦਿੰਦੇ। ਇਹ ਐਪਸ ਯੂਜ਼ਰ ਦੀ ਮੌਜੂਦਾ ਲੋਕੇਸ਼ਨ ਤੱਕ ਐਕਸੈਸ ਵੀ ਲੈਂਦੀਆਂ ਨੇ ਅਤੇ ਜੇਕਰ ਲੋਕੇਸ਼ਨ ਐਕਸੈਸ ਨਹੀਂ ਦਿੱਤਾ ਜਾਂਦਾ ਤਾਂ ਇਹ ਐਪਸ ਕੰਮ ਨਹੀਂ ਕਰਦੀਆਂ। ਕਈ ਵਾਰ ਇਹ ਐਪਸ ਯੂਜ਼ਰ ਦੀ ਲੋਕੇਸ਼ਨ ਟਰੈਕ ਕਰਦੀਆਂ ਨੇ, ਭਾਵੇਂ ਉਹ ਐਪਸ ਦੀ ਵਰਤੋਂ ਨਾ ਕਰ ਰਹੇ ਹੋਣ। ਇਹਨਾਂ ਵਿੱਚੋਂ ਪੱਚੀ ਫੀਸਦੀ ਐਪਸ ਮੈਟਾ ਡਾਟਾ ਵੀ ਇਕੱਠਾ ਕਰਦੇ ਨੇ। ਮਿਸਾਲ ਵਜੋਂ ਜਦੋਂ ਤੁਸੀਂ ਇੱਕ ਫੋਟੋ ਨੂੰ ਕਲਿੱਕ ਕਰਦੇ ਹੋ ਤਾਂ ਇਸ ਦੇ ਮੈਟਾ ਡੇਟਾ ਵਿੱਚ ਬਹੁਤ ਸਾਰੀਆਂ ਜਾਣਕਾਰੀਆਂ ਹੁੰਦੀਆਂ ਨੇ, ਜਿਵੇਂ ਕਿ ਫੋਨ ਮਾਡਲ ਦੀ ਜਾਣਕਾਰੀ, ਸਥਾਨ, ਅਪਰਚਰ ਆਦਿ। ਮਾਹਿਰਾਂ ਨੇ Dating Apps ਤੇ ਤੁਹਾਡੇ ਸੋਸ਼ਲ ਅਕਾਊਂਟ ਨਾਲ ਲੌਗਇਨ ਕਰਨ ਦੀ ਮਨਾਹੀ ਕੀਤੀ ਹੈ।